ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ DR. JS JAGGI। ਤੁਸੀਂ ਵੇਖ ਰਹੇ ਹੋ ਸਿਹਤ ਨਾਲ ਜੁੜਿਆ ਪ੍ਰੋਗਰਾਮ ਨਿਰੋਗ ਮਨੁੱਖਤਾ ਅਤੇ ਸਾਡਾ ਅੱਜ ਦਾ ਵਿਸ਼ਾ ਹੈ ਗੋਡਿਆਂ ਦਾ ਦਰਦ, ਕਾਰਨ ਅਤੇ ਇਲਾਜ। ਗੋਡਿਆਂ ਦਾ ਦਰਦ ਵਰਤਮਾਨ ਸਮੇਂ ਦੀ ਇਹੋ ਜਿਹੀ ਗੰਭੀਰ ਸਮੱਸਿਆ ਹੈ ਜੋ ਲਗਭਗ ਹਰ ਉਮਰ ਦੇ ਲੋਕਾਂ ਨੂੰ ਆਪਣੀ ਲਪੇਟ 'ਚ ਲੈ ਚੁੱਕੀ ਹੈ। ਜਦੋਂ ਮਰੀਜ਼ ਡਾਕਟਰ ਕੋਲ ਜਾਂਦਾ ਹੈ, ਡਾਕਟਰ ਐਕਸ-ਰੇ ਕਰਕੇ ਦੱਸਦਾ ਹੈ ਕਿ ਗੋਡੇ ਘਸ ਗਏ ਹਨ, ਜਿਸ ਕਾਰਨ ਗੈਪ ਵੱਧ ਗਿਆ ਹੈ ਜਾਂ ਗੈਪ ਘਟ ਗਿਆ ਹੈ ਜਾਂ ਫਿਰ ਗਰੀਸ ਖਤਮ ਹੋ ਗਈ ਹੈ। ਜਦੋਂ ਕਿ ਤਿੰਨੋਂ ਸਥਿਤੀਆਂ ਵਿੱਚ ਦੋਨਾਂ ਚੋਂ ਇੱਕ ਝੂਠ ਬੋਲਦਾ ਹੈ, ਐਕਸ-ਰੇ ਜਾਂ ਡਾਕਟਰ। ਅਸਲ 'ਚ ਐਕਸ-ਰੇ ਬਣਿਆ ਹੈ ਟੁੱਟੀ ਹੋਈ ਹੱਡੀ ਦੀ ਅੰਦਰੂਨੀ ਸਥਿਤੀ ਦਰਸਾਉਣ ਲਈ, ਕਿਉਂਕਿ ਐਕਸ-ਰੇ ਸਾਰੀਆਂ ਮਾਸਪੇਸ਼ੀਆਂ ਨੂੰ ਹਟਾ ਕੇ ਅੰਦਰੋਂ ਸਿਰਫ ਹੱਡੀ ਦੀ ਹੀ ਫੋਟੋ ਖਿੱਚਦਾ ਹੈ, ਤਾਂ ਜੋ ਪਲਾਸਟਰ ਲਾਉਣ ਸਮੇਂ ਆਸਾਨੀ ਰਹੇ ਅਤੇ ਹੱਡੀ ਜੁੜ ਕੇ ਟੁੱਟਣ ਤੋਂ ਪਹਿਲਾਂ ਵਾਲੀ ਸਥਿਤੀ ਵਿੱਚ ਵਾਪਸ ਆ ਜਾਵੇ। ਇਸ ਕਰਕੇ ਹੀ ਐਕਸ-ਰੇ ਗੋਡੇ ਵਿੱਚ ਹੋਣ ਵਾਲੇ ਦਰਦ ਦਾ ਅਸਲ ਕਾਰਨ ਲੱਭਣ ਵਿੱਚ ਅਸਫਲ ਹੋ ਜਾਂਦਾ ਹੈ, ਕਿਉਂਕਿ ਦਰਦ ਮਾਸਪੇਸ਼ੀਆਂ ਦਾ ਹਿੱਸਾ ਹੈ, ਹੱਡੀਆਂ ਦਾ ਨਹੀਂ। ਫਿਰ ਨਾਲ ਹੀ ਸ਼ੁਰੂ ਹੋ ਜਾਂਦਾ ਹੈ ਕੈਲਸ਼ੀਅਮ, ਪੇਨ ਕਿਲਰਸ, ਗਰੀਸ ਪੈਦਾ ਕਰਨ ਵਾਲੀਆਂ ਦਵਾਈਆਂ ਅਤੇ ਦੇਸੀ ਟੋਟਕਿਆਂ ਦਾ ਦੌਰ, ਜੋ ਅਖੀਰ 'ਚ ਗੋਡੇ ਬਦਲੀ ਕਰਵਾ ਕੇ ਹੀ ਸਮਾਪਤ ਹੁੰਦਾ ਹੈ। ਇਸ ਕਰਕੇ ਹੀ ਦੁਨੀਆ ਵਿੱਚ ਨੀ ਰਿਪਲੇਸਮੈਂਟ ਦੇ ਨਾਂ ਤੇ ਹਰ ਸਾਲ ਅਰਬਾਂ ਦਾ ਕਾਰੋਬਾਰ ਹੁੰਦਾ ਹੈ, ਜਦੋਂ ਕਿ ਗੋਡੇ ਬਦਲਾਉਣ ਦੀ ਸਥਿਤੀ ਉਦੋਂ ਪੈਦਾ ਹੁੰਦੀ ਹੈ ਜਦੋਂ ਯੂਰਿਕ ਐਸਿਡ ਦੇ ਕਾਰਨ ਗਰੀਸ ਪੈਦਾ ਕਰਨ ਵਾਲੀਆਂ ਗ੍ਰੰਥੀਆਂ ਸੁੱਕ ਜਾਣ, ਨਾਲ ਹੀ ਉਮਰ ਵਧਣ ਨਾਲ ਗ੍ਰੰਥੀਆਂ ਬੁੱਢੀਆਂ ਵੀ ਹੋ ਜਾਣ ਅਤੇ ਇਹਨਾਂ 'ਚ ਠੀਕ ਹੋ ਕੇ ਦੁਬਾਰਾ ਗਰੀਸ ਪੈਦਾ ਕਰਨ ਦੀ ਸ਼ਕਤੀ ਨਾ ਰਹੇ। ਜੇਕਰ ਤੁਸੀਂ ਵੀਡੀਓ ਦੇ ਅੰਤ ਤੱਕ ਮੇਰੇ ਨਾਲ ਰਹਿੰਦੇ ਹੋ ਤਾਂ ਮਹਿਸੂਸ ਕਰੋਗੇ ਕਿ ਇਹ ਜਾਣਕਾਰੀ ਤੁਹਾਡਾ ਭਵਿੱਖ ਗੋਡਿਆਂ ਦੇ ਦਰਦ ਤੋਂ ਮੁਕਤ ਕਰ ਸਕਦੀ ਹੈ। ਵਿਸਥਾਰ ਵਿੱਚ ਜਾਣ ਤੋਂ ਪਹਿਲਾਂ ਤੁਹਾਡੇ ਤੋਂ ਕੁਝ ਸਵਾਲ। ਜੇਕਰ ਗੋਡਿਆਂ ਦਾ ਦਰਦ ਵੱਡੀ ਉਮਰ ਦੀ ਨਿਸ਼ਾਨੀ ਹੈ ਤਾਂ ਅੱਜਕੱਲ੍ਹ ਇਹ 20-25 ਸਾਲਾਂ ਦੇ ਨੌਜਵਾਨਾਂ 'ਚ ਕਿਉਂ ਹੋ ਰਿਹਾ ਹੈ? ਜੇਕਰ ਤੁਸੀਂ ਗੋਡਿਆਂ ਦੇ ਦਰਦ ਤੋਂ ਰਾਹਤ ਪਾਉਣ ਲਈ ਗੋਡੇ ਬਦਲੀ ਕਰਾਉਣ ਦੀ ਸੋਚ ਰਹੇ ਹੋ ਤਾਂ ਸਰੀਰ ਦੇ ਬਾਕੀ ਜੋੜਾਂ ਵਿੱਚ ਹੁੰਦੇ ਦਰਦ ਦਾ ਕੀ ਹੱਲ ਕਰੋਗੇ? ਜੇਕਰ ਗੋਡਿਆਂ ਵਿੱਚ ਦਰਦ ਜ਼ਿਆਦਾ ਸਰੀਰਕ ਵਜ਼ਨ ਕਰਕੇ ਹੁੰਦਾ ਹੈ ਤਾਂ ਫਿਰ ਪਤਲੇ ਜਾਂ ਘੱਟ ਵਜ਼ਨ ਵਾਲੇ ਲੋਕਾਂ ਦੇ ਗੋਡੇ ਕਿਉਂ ਦਰਦ ਕਰਦੇ ਹਨ? ਜੇਕਰ ਗੋਡਿਆਂ ਦੇ ਦਰਦ ਦਾ ਕਾਰਨ ਯੂਰਿਕ ਐਸਿਡ ਹੈ ਤਾਂ ਯੂਰਿਕ ਐਸਿਡ ਨੂੰ ਆਮ ਦਵਾਈਆਂ ਨਾਲ ਘੱਟ ਕਰਕੇ ਦਰਦ ਨੂੰ ਖਤਮ ਕਿਉਂ ਨਹੀਂ ਕੀਤਾ ਜਾ ਸਕਦਾ? ਜੇਕਰ ਤੇਲ ਮਾਲਿਸ਼ ਕਰਨ ਨਾਲ ਗੋਡਿਆਂ ਦੇ ਜੋੜਾਂ ਨੂੰ ਚਿਕਨਾਹਟ ਮਿਲਦੀ ਹੈ ਤਾਂ ਫਿਰ ਗੋਡਿਆਂ ਦੇ ਜੋੜਾਂ ਵਿੱਚੋਂ ਦਰਦ ਖਤਮ ਕਿਉਂ ਨਹੀਂ ਹੁੰਦਾ? ਦੋਸਤੋ, ਗੋਡਿਆਂ ਸਮੇਤ ਸਾਰੇ ਸਰੀਰਕ ਜੋੜਾਂ ਦੇ ਦਰਦ ਦਾ ਇੱਕੋ ਹੀ ਕਾਰਨ ਹੈ, ਉਹ ਹੈ ਯੂਰਿਕ ਐਸਿਡ। ਖੂਨ ਵਿੱਚ ਜਿਵੇਂ-ਜਿਵੇਂ ਯੂਰਿਕ ਐਸਿਡ ਦੀ ਮਾਤਰਾ ਵੱਧਦੀ ਜਾਂਦੀ ਹੈ, ਉਵੇਂ-ਉਵੇਂ ਮਨੁੱਖ ਸਰੀਰਕ ਦਰਦਾਂ ਵਿੱਚੋਂ ਗੁਜ਼ਰਦਾ ਹੈ।
ਜਿਵੇਂ ਸਵੇਰੇ ਉੱਠਣ ਸਮੇਂ ਪਿੱਠ ਵਿੱਚ ਜਕੜਨ, ਗੋਡਿਆਂ, ਅੱਡੀਆਂ ਅਤੇ ਪੈਰਾਂ ਦੀਆਂ ਤਲੀਆਂ ਵਿੱਚ ਦਰਦ, ਸਫ਼ਰ ਕਰਨ ਲੱਗੇ ਜਾਂ ਜ਼ਿਆਦਾ ਦੇਰ ਇੱਕ ਜਗ੍ਹਾ ਬੈਠਣ ਨਾਲ ਗੋਡਿਆਂ ਤੋਂ ਲੈ ਕੇ ਪੈਰਾਂ ਤੱਕ ਸੋਜਿਸ਼, ਲੱਤ 'ਚ ਦਰਦ, ਜਿਸ ਨੂੰ ਸਾਈਟਿਕਾ ਪੇਨ ਵੀ ਕਿਹਾ ਜਾਂਦਾ ਹੈ। ਮਰੀਜ਼ ਸਵੇਰੇ ਉੱਠ ਕੇ ਇਹ ਮਹਿਸੂਸ ਕਰਦਾ ਹੈ ਕਿ ਰਾਤ ਜਿਵੇਂ ਕਿਸੇ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਹੋਵੇ। ਜੋੜਾਂ ਵਿੱਚ ਦਰਦ ਦੀ ਸ਼ੁਰੂਆਤ ਸਰੀਰ ਦੇ ਕਿਸੇ ਵੀ ਹਿੱਸੇ ਦੇ ਜੋੜ ਵਿੱਚ ਕਦੇ ਵੀ ਹੋ ਸਕਦੀ ਹੈ। ਪਹਿਲਾਂ ਤਾਂ ਮਨੁੱਖ ਇਸ ਨੂੰ ਬਾਈਵਾਦੀ ਮੰਨ ਕੇ ਬਰਦਾਸ਼ਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਜਦੋਂ ਦਰਦ ਬਰਦਾਸ਼ਤ ਨਹੀਂ ਹੁੰਦਾ ਤਾਂ ਫਿਰ ਦਰਦ ਨੂੰ ਹਟਾਉਣ ਵਾਲੀਆਂ ਗੋਲੀਆਂ ਖਾਣੀਆਂ ਸ਼ੁਰੂ ਕਰ ਦਿੰਦਾ ਹੈ। ਫਿਰ ਇੱਕ ਐਸਾ ਸਮਾਂ ਵੀ ਆਉਂਦਾ ਹੈ ਜਦੋਂ ਦਰਦ ਗੋਲੀਆਂ ਨਾਲ ਵੀ ਘੱਟ ਨਹੀਂ ਹੁੰਦਾ, ਤਾਂ ਫਿਰ ਮਰੀਜ਼ ਕਿਸੇ ਹੱਡੀਆਂ ਦੇ ਮਾਹਰ ਕੋਲ ਪਹੁੰਚਦਾ ਹੈ। ਪਰ ਇੱਥੇ ਤੱਕ ਪਹੁੰਚਦੇ ਪਹੁੰਚਦੇ ਸਰੀਰ ਨੂੰ ਹੋਰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਘੇਰ ਲੈਂਦੀਆਂ ਹਨ, ਜਿਨ੍ਹਾਂ ਦਾ ਕਾਰਨ ਜ਼ਿਆਦਾਤਰ ਦਰਦਾਂ ਨੂੰ ਹਟਾਉਣ ਲਈ ਗੋਲੀਆਂ ਦੀ ਕੀਤੀ ਗਈ ਅੰਨ੍ਹੇਵਾਹ ਵਰਤੋਂ ਹੀ ਹੁੰਦਾ ਹੈ। ਜੋੜਾਂ ਵਿੱਚ ਦਰਦ ਦਾ ਮੁੱਖ ਕਾਰਨ ਖੂਨ ਵਿੱਚ ਯੂਰਿਕ ਐਸਿਡ ਦਾ ਵੱਧ ਜਾਣਾ ਹੈ। ਜਦੋਂ ਖੂਨ ਵਿੱਚ ਯੂਰਿਕ ਐਸਿਡ ਦੀ ਮਾਤਰਾ ਵੱਧ ਜਾਂਦੀ ਹੈ ਤਾਂ ਇਹ ਫੋਕਟ ਪਦਾਰਥ ਹੱਡੀਆਂ ਦੇ ਜੋੜਾਂ ਵਿੱਚ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਸ ਕਾਰਨ ਹੱਡੀਆਂ ਦੇ ਜੋੜਾਂ ਨੂੰ ਚਿਕਨਾਹਟ ਦੇ ਕੇ ਸੌਖਾ ਰੱਖਣ ਵਾਲੀਆਂ ਗ੍ਰੰਥੀਆਂ ਖੁਸ਼ਕ ਹੋ ਜਾਂਦੀਆਂ ਹਨ ਅਤੇ ਚਿਕਨਾਹਟ ਪੈਦਾ ਕਰਨਾ ਘੱਟ ਕਰ ਦਿੰਦੀਆਂ ਹਨ, ਜਿਸ ਕਰਕੇ ਜੋੜਾਂ ਵਿੱਚ ਦਰਦ ਸ਼ੁਰੂ ਹੋ ਜਾਂਦਾ ਹੈ। ਖੂਨ ਵਿੱਚ ਯੂਰਿਕ ਐਸਿਡ ਦੀ ਮਾਤਰਾ ਘੱਟ ਤੋਂ ਘੱਟ 2.5 ਅਤੇ ਵੱਧ ਤੋਂ ਵੱਧ 7.0 ਦਰਜ ਕੀਤੀ ਗਈ ਹੈ, ਜਦੋਂ ਕਿ ਦੇਖਿਆ ਇਹ ਗਿਆ ਹੈ ਕਿ ਜੇਕਰ ਵਿਅਕਤੀ ਦੇ ਜੋੜਾਂ ਵਿੱਚ ਦਰਦ ਹੁੰਦਾ ਹੈ ਅਤੇ ਖੂਨ ਵਿੱਚ ਯੂਰਿਕ ਐਸਿਡ ਦੀ ਮਾਤਰਾ 4.5 ਹੈ, ਫਿਰ ਵੀ ਦਰਦਾਂ ਦਾ ਕਾਰਨ ਯੂਰਿਕ ਐਸਿਡ ਹੀ ਹੁੰਦਾ ਹੈ। ਆਮ ਦਵਾਈਆਂ ਨਾਲ ਯੂਰਿਕ ਐਸਿਡ ਨੂੰ ਖੂਨ ਵਿੱਚੋਂ ਤਾਂ ਘੱਟ ਕੀਤਾ ਜਾ ਸਕਦਾ ਹੈ, ਪਰ ਜੋੜਾਂ ਵਿੱਚੋਂ ਨਹੀਂ ਕੱਢਿਆ ਜਾ ਸਕਦਾ। ਇਸ ਕਰਕੇ ਹੀ ਲੰਮਾ ਸਮਾਂ ਦਵਾਈ ਖਾਣ ਤੋਂ ਬਾਅਦ ਮਰੀਜ਼ ਟੈਸਟ ਕਰਵਾ ਕੇ ਚਿੰਤਾ ਵਿੱਚ ਪੈ ਜਾਂਦਾ ਹੈ, ਸੋਚਦਾ ਹੈ ਯੂਰਿਕ ਐਸਿਡ ਤਾਂ ਨਾਰਮਲ ਹੈ, ਪਰ ਜੋੜਾਂ ਵਿੱਚ ਦਰਦਾਂ ਹਾਲੇ ਵੀ ਉਸੇ ਤਰ੍ਹਾਂ ਹੀ ਹੁੰਦੀਆਂ ਹਨ, ਜਦੋਂ ਕਿ ਇਲੈਕਟ੍ਰੋਪੈਥਿਕ ਦਵਾਈਆਂ ਰਾਹੀਂ ਯੂਰਿਕ ਐਸਿਡ ਨੂੰ ਜੋੜਾਂ ਵਿੱਚੋਂ ਖੋਰ ਕੇ ਪਿਸ਼ਾਬ ਦੇ ਰਸਤੇ ਸਰੀਰ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ, ਜਿਸ ਕਰਕੇ ਖੁਸ਼ਕ ਹੋਈਆਂ ਗ੍ਰੰਥੀਆਂ ਜ਼ਰੂਰਤ ਅਨੁਸਾਰ ਗਰੀਸ ਪੈਦਾ ਕਰਨਾ ਸ਼ੁਰੂ ਕਰ ਦਿੰਦੀਆਂ ਹਨ ਅਤੇ ਗੋਡਿਆਂ ਸਮੇਤ ਸਾਰੇ ਸਰੀਰਕ ਜੋੜਾਂ ਦਾ ਦਰਦ ਠੀਕ ਹੋ ਜਾਂਦਾ ਹੈ। ਯੂਰਿਕ ਐਸਿਡ ਤੋਂ ਗਠੀਏ ਤੱਕ। ਜਿਵੇਂ ਕਿਸੇ ਵੀ ਰੋਗ ਦੇ ਗੰਭੀਰ ਰੂਪ ਧਾਰਨ ਕਰਨ ਤੋਂ ਪਹਿਲਾਂ ਉਸ ਦੇ ਲੱਛਣ ਪੈਦਾ ਹੁੰਦੇ ਹਨ, ਠੀਕ ਉਸੇ ਤਰ੍ਹਾਂ ਗਠੀਏ ਦੀ ਸ਼ੁਰੂਆਤ ਯੂਰਿਕ ਐਸਿਡ ਦੀ ਚਰਮ ਸੀਮਾ ਹੈ। ਜਦੋਂ ਲੰਮੇ ਸਮੇਂ ਤੱਕ ਯੂਰਿਕ ਐਸਿਡ ਦੀ ਮਾਤਰਾ ਖੂਨ ਵਿੱਚ ਵਧੀ ਰਹੇ, ਉਹ ਹੌਲੀ-ਹੌਲੀ ਜੋੜਾਂ ਵਿੱਚ ਇਕੱਠਾ ਹੋ ਕੇ ਠੋਸ ਰੂਪ ਧਾਰਨ ਕਰ ਲੈਂਦਾ ਹੈ, ਜਿਸ ਕਾਰਨ ਚਿਕਨਾਹਟ ਪੈਦਾ ਕਰਕੇ ਜੋੜਾਂ ਨੂੰ ਸੌਖਾ ਰੱਖਣ ਵਾਲੀਆਂ ਗ੍ਰੰਥੀਆਂ ਸੁੱਕ ਜਾਂਦੀਆਂ ਹਨ ਅਤੇ ਪਹਿਲਾਂ ਅੰਦਰੂਨੀ ਫਿਰ ਬਾਹਰੀ ਸੋਜਸ਼ ਪੈਦਾ ਹੋ ਜਾਂਦੀ ਹੈ। ਸਰੀਰਕ ਅੰਗ ਹੱਡੀਆਂ ਦੇ ਜੋੜਾਂ ਤੋਂ ਟੇਢੇ ਅਤੇ ਬੇਢੰਗੇ ਹੋਣੇ ਸ਼ੁਰੂ ਹੋ ਜਾਂਦੇ ਹਨ, ਜਿਸ ਦਾ ਸਿਖਰ ਇਹ ਹੁੰਦਾ ਹੈ ਕਿ ਰੋਗੀ ਝੁਕਦਾ ਝੁਕਦਾ ਇੱਕ ਦਿਨ ਗੰਢ ਦੀ ਤਰ੍ਹਾਂ ਇਕੱਠਾ ਹੋ ਕੇ ਮੌਤ ਦੇ ਮੂੰਹ ਵਿੱਚ ਚਲਾ ਜਾਂਦਾ ਹੈ। ਯੂਰਿਕ ਐਸਿਡ ਕੀ ਹੈ? ਮਨੁੱਖੀ ਸਰੀਰ ਨੂੰ ਦੋ ਤਰ੍ਹਾਂ ਦੇ ਜੀਵਨ ਤੱਤ ਚਲਾਉਂਦੇ ਹਨ, ਲਿੰਫ ਅਤੇ ਬਲੱਡ, ਜਿਨ੍ਹਾਂ ਨੂੰ ਆਮ ਭਾਸ਼ਾ ਵਿੱਚ ਰਸ ਅਤੇ ਖੂਨ ਵੀ ਕਿਹਾ ਜਾ ਸਕਦਾ ਹੈ। ਰਸ ਅਤੇ ਖੂਨ ਦਾ ਸ਼ੁੱਧ ਹੋਣਾ ਜ਼ਰੂਰੀ ਹੈ, ਤਾਂ ਰਸ ਅਤੇ ਖੂਨ ਨੂੰ ਸ਼ੁੱਧ ਰੱਖਣ ਲਈ ਸਰੀਰਕ ਢਾਊ ਉਸਾਰੂ ਕਿਰਿਆਵਾਂ ਤੋਂ ਬਾਅਦ ਪੈਦਾ ਹੋਏ ਫੋਕਟ ਪਦਾਰਥਾਂ ਦਾ ਪਿਸ਼ਾਬ ਦੇ ਰਸਤੇ ਸਰੀਰ ਵਿੱਚੋਂ ਨਿਰੰਤਰ ਬਾਹਰ ਨਿਕਲਣਾ ਅਤੀ ਜ਼ਰੂਰੀ ਹੈ। ਸਰੀਰ ਰੂਪੀ ਇਸ ਮਸ਼ੀਨ ਵਿੱਚ ਪਿਸ਼ਾਬ ਪ੍ਰਣਾਲੀ ਦਾ ਗਹਿਰਾ ਯੋਗਦਾਨ ਹੈ। ਗੁਰਦੇ ਪਿਸ਼ਾਬ ਪ੍ਰਣਾਲੀ ਦਾ ਅਹਿਮ ਅੰਗ ਹਨ। ਗੁਰਦਿਆਂ ਦਾ ਕੰਮ ਕਈ ਤਰ੍ਹਾਂ ਦੇ ਜ਼ਹਿਰੀਲੇ ਫੋਕਟ ਪਦਾਰਥਾਂ ਨੂੰ ਖੂਨ ਵਿੱਚੋਂ ਪਿਸ਼ਾਬ ਦੇ ਰਸਤੇ ਲਗਾਤਾਰ ਬਾਹਰ ਕੱਢਦੇ ਰਹਿਣਾ ਹੈ। ਮਨੁੱਖ ਰੋਜ਼ਾਨਾ ਜਿਹੜੇ ਪਦਾਰਥ ਊਰਜਾ ਲੈਣ ਲਈ ਖੁਰਾਕ ਦੇ ਰੂਪ 'ਚ ਗ੍ਰਹਿਣ ਕਰਦਾ ਹੈ, ਉਹਨਾਂ ਪਦਾਰਥਾਂ ਤੋਂ ਪੈਦਾ ਹੋਏ ਫੋਕਟ ਪਦਾਰਥ ਹੀ ਖੂਨ ਵਿੱਚ ਪਾਏ ਜਾਂਦੇ ਹਨ। ਇਸੇ ਤਰ੍ਹਾਂ ਪਿਓਰੀਨ ਦਾ ਫੋਕਟ ਪਦਾਰਥ ਯੂਰਿਕ ਐਸਿਡ ਹੈ। ਜਦੋਂ ਮਨੁੱਖ ਲੰਮਾ ਸਮਾਂ ਲਗਾਤਾਰ ਵੱਧ ਪਿਓਰੀਨ ਵਾਲਾ ਭੋਜਨ ਗ੍ਰਹਿਣ ਕਰਦਾ ਰਹਿੰਦਾ ਹੈ, ਉਦੋਂ ਖੂਨ ਵਿੱਚ ਯੂਰਿਕ ਐਸਿਡ ਦੀ ਮਾਤਰਾ ਵੱਧ ਪਾਈ ਜਾਂਦੀ ਹੈ। ਪਿਸ਼ਾਬ ਪ੍ਰਣਾਲੀ ਆਪਣੇ ਰੋਜ਼ਾਨਾ ਦੇ ਕਾਰਜ ਦੌਰਾਨ ਯੂਰਿਕ ਐਸਿਡ ਦੀ ਸਾਰੀ ਮਾਤਰਾ ਨੂੰ ਖੂਨ ਵਿੱਚੋਂ ਬਾਹਰ ਕੱਢਣ ਵਿੱਚ ਅਸਫਲ ਰਹਿੰਦੀ ਹੈ ਅਤੇ ਖੂਨ ਵਿੱਚ ਯੂਰਿਕ ਐਸਿਡ ਦੀ ਮਾਤਰਾ ਵੱਧ ਜਾਂਦੀ ਹੈ, ਜਿਸ ਕਰਕੇ ਸਰੀਰ ਕਈ ਤਰ੍ਹਾਂ ਦੀਆਂ ਗੰਭੀਰ ਸਮੱਸਿਆਵਾਂ ਨਾਲ ਘਿਰ ਜਾਂਦਾ ਹੈ। ਇਲੈਕਟ੍ਰੋਪੈਥੀ ਦਾ ਜਨਮ ਅਤੇ ਇਲਾਜ ਪ੍ਰਣਾਲੀ। ਵਰਤਮਾਨ ਸਮੇਂ 'ਚ ਦੁਨੀਆ ਵਿੱਚ ਪੰਜ ਤਰ੍ਹਾਂ ਦੀਆਂ ਪੈਥੀਆਂ ਕੰਮ ਕਰਦੀਆਂ ਹਨ, ਜਿਵੇਂ ਆਯੁਰਵੈਦਾ, ਐਲੋਪੈਥੀ, ਯੂਨਾਨੀ ਪੈਥੀ, ਹੋਮਿਓਪੈਥੀ ਅਤੇ ਇਲੈਕਟ੍ਰੋਪੈਥੀ। ਇਲੈਕਟ੍ਰੋਪੈਥੀ ਵਰਤਮਾਨ ਸਮੇਂ ਦੀ ਪੰਜਵੀਂ ਅਤੇ ਨਵੀਂ ਇਲਾਜ ਪ੍ਰਣਾਲੀ ਹੈ। ਇਸ ਇਲਾਜ ਪ੍ਰਣਾਲੀ ਦੀ ਖੋਜ ਇਟਲੀ ਦੇ ਰਹਿਣ ਵਾਲੇ ਡਾਕਟਰ ਕਾਊਂਟ ਸੀਜ਼ਰ ਮੈਟੀ ਨੇ 1865 ਈਸਵੀ 'ਚ ਕੀਤੀ ਸੀ। ਇਹ ਇਲਾਜ ਪ੍ਰਣਾਲੀ ਪੂਰੀ ਤਰ੍ਹਾਂ ਦੋਸ਼ ਰਹਿਤ, ਅਨੋਖੀ, ਕੁਦਰਤੀ ਗੁਣਾਂ ਨਾਲ ਭਰਪੂਰ ਅਤੇ ਜ਼ਹਿਰਵਾਦ ਤੋਂ ਪੂਰੀ ਤਰ੍ਹਾਂ ਮੁਕਤ ਹੈ। ਇਸ ਇਲਾਜ ਵਿਧੀ ਦੀਆਂ ਸਾਰੀਆਂ ਦਵਾਈਆਂ ਵਨਸਪਤੀ ਜਗਤ ਤੋਂ ਪੈਦਾ ਹੋਏ 114 ਪੌਦਿਆਂ ਤੋਂ ਤਿਆਰ ਕੀਤੀਆਂ ਜਾਂਦੀਆਂ ਹਨ, ਜਿਸ ਕਰਕੇ ਮਨੁੱਖੀ ਸਰੀਰ ਉੱਤੇ ਕੋਈ ਵੀ ਬੁਰਾ ਪ੍ਰਭਾਵ ਨਹੀਂ ਪਾਉਂਦੀਆਂ, ਬਿਮਾਰੀ ਨੂੰ ਜਲਦੀ ਅਤੇ ਜੜ੍ਹੋਂ ਖਤਮ ਕਰਦੀਆਂ ਹਨ। ਯੂਰਿਕ 7 ਕੀ ਹੈ? ਯੂਰਿਕ 7 ਇਲੈਕਟ੍ਰੋਪੈਥੀ ਵਿੱਚ ਕੰਮ ਕਰਦੇ 114 ਪੌਦਿਆਂ ਵਿੱਚੋਂ ਲਏ 63 ਪੌਦਿਆਂ ਦਾ ਮਿਸ਼ਰਣ ਹੈ। ਯੂਰਿਕ 7 ਨੂੰ ਤਿਆਰ ਕਰਨ ਵਿੱਚ ਮੈਨੂੰ ਲਗਭਗ 5 ਸਾਲ ਦਾ ਸਮਾਂ ਲੱਗਿਆ। ਇਸ ਦੀ ਵਰਤੋਂ ਮੈਂ 5 ਸਾਲਾਂ ਵਿੱਚ ਲਗਭਗ 3000 ਮਰੀਜ਼ਾਂ ਉੱਤੇ ਕੀਤੀ, ਪਰ ਪੂਰੀ ਤਰ੍ਹਾਂ ਸਫਲਤਾ ਮੈਨੂੰ ਜਨਵਰੀ 2008 ਵਿੱਚ ਮਿਲੀ। ਬਹੁਤ ਸਾਰੇ ਜੋੜਾਂ ਦੇ ਦਰਦਾਂ ਨਾਲ ਪੀੜਤ ਮਰੀਜ਼ਾਂ ਨੂੰ ਠੀਕ ਕਰਨ ਤੋਂ ਬਾਅਦ ਮੈਂ ਕੇਵਲ ਯੂਰਿਕ ਐਸਿਡ ਨੂੰ ਹੀ ਜੋੜਾਂ ਦੇ ਦਰਦ ਦਾ ਕਾਰਨ ਮੰਨਿਆ ਹੈ। 2.5 ਤੋਂ ਥੋੜ੍ਹੀ ਜ਼ਿਆਦਾ ਮਾਤਰਾ ਵੀ ਜੋੜਾਂ ਦੇ ਦਰਦ ਦਾ ਕਾਰਨ ਹੋ ਸਕਦੀ ਹੈ। ਇਲੈਕਟ੍ਰੋਪੈਥੀ ਦੇ 114 ਪੌਦਿਆਂ ਵਿੱਚੋਂ 63 ਪੌਦਿਆਂ ਦੀ ਵਰਤੋਂ ਦਵਾਈ ਤਿਆਰ ਕਰਨ ਵਿੱਚ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ 27 ਪੌਦੇ ਸਿਰਫ ਪਿਸ਼ਾਬ ਪ੍ਰਣਾਲੀ ਉੱਤੇ ਹੀ ਕੰਮ ਕਰਦੇ ਹਨ, ਕਿਉਂਕਿ ਯੂਰਿਕ ਐਸਿਡ ਨੂੰ ਸਰੀਰ ਵਿੱਚੋਂ ਬਾਹਰ ਕੱਢਣ ਲਈ ਪਿਸ਼ਾਬ ਪ੍ਰਣਾਲੀ ਦਾ ਦਰੁਸਤ ਹੋਣਾ ਅਤੀ ਜ਼ਰੂਰੀ ਹੈ। ਇਸ ਦਵਾਈ ਨਾਲ ਮੈਂ ਨੌਜਵਾਨਾਂ ਤੋਂ ਲੈ ਕੇ ਵਡੇਰੀ ਉਮਰ ਦੇ ਲੋਕਾਂ ਨੂੰ ਸਫਲਤਾਪੂਰਵਕ ਠੀਕ ਕਰ ਚੁੱਕਿਆ ਹਾਂ, ਜਿਹੜੇ ਜੋੜਾਂ ਦੇ ਦਰਦਾਂ ਨਾਲ ਕਾਫੀ ਲੰਮੇ ਸਮੇਂ ਤੋਂ ਪੀੜਤ ਸਨ ਅਤੇ ਆਪਣਾ ਇਲਾਜ ਬਹੁਤ ਸਾਰੀਆਂ ਥਾਵਾਂ ਤੋਂ ਹਰ ਤਰ੍ਹਾਂ ਦੀ ਦਵਾਈ ਨਾਲ ਕਰਵਾ ਕੇ ਥੱਕ ਚੁੱਕੇ ਸਨ। ਮੇਰਾ ਵਿਸ਼ਵਾਸ ਹੈ ਕਿ ਯੂਰਿਕ 7 ਜੋੜਾਂ ਦੇ ਦਰਦਾਂ ਦੇ ਸੰਬੰਧ 'ਚ ਦੁਨੀਆ 'ਚ ਕ੍ਰਾਂਤੀ ਲੈ ਕੇ ਆਵੇਗੀ। ਯੂਰਿਕ 7 ਕੰਮ ਕਿਵੇਂ ਕਰਦੀ ਹੈ? ਦੋਸਤੋ, ਯੂਰਿਕ 7 ਰੰਗ ਰੂਪ ਤੋਂ ਬਿਲਕੁਲ ਪਾਣੀ ਦੀ ਤਰ੍ਹਾਂ ਹੈ। ਮਰੀਜ਼ ਜਦੋਂ ਦਵਾਈ ਲੈ ਲੈਂਦਾ ਹੈ, ਕੁਝ ਸਮੇਂ ਬਾਅਦ ਹੀ ਦਵਾਈ ਦਾ ਕੰਟੈਂਟ ਬਲੱਡ ਚਲਾ ਜਾਂਦਾ ਹੈ। ਬਲੱਡ ਪੂਰੇ ਸਰੀਰ 'ਚ ਸਰਕੂਲੇਟ ਹੁੰਦਾ ਹੈ। ਫਿਰ ਜਿੱਥੇ ਕਿਤੇ ਵੀ ਡਿਪੋਜ਼ਿਟ ਹੋਇਆ ਯੂਰਿਕ ਐਸਿਡ ਮਿਲਦਾ ਹੈ, ਦਵਾਈ ਉਸ ਨੂੰ ਖੋਰ ਕੇ ਬਲੱਡ 'ਚ ਮਿਲਾ ਲੈਂਦੀ ਹੈ। ਜਦੋਂ ਗੁਰਦੇ ਖੂਨ ਦੀ ਸਫਾਈ ਕਰਦੇ ਹਨ ਤਾਂ ਯੂਰਿਕ ਐਸਿਡ ਪਿਸ਼ਾਬ ਰਾਹੀਂ ਸਰੀਰ ਵਿੱਚੋਂ ਬਾਹਰ ਚਲਾ ਜਾਂਦਾ ਹੈ। ਜਦੋਂ ਇਹ ਪ੍ਰਕਿਰਿਆ ਲਗਾਤਾਰ ਚੱਲਦੀ ਹੈ ਤਾਂ ਇੱਕ ਦਿਨ ਸਰੀਰ ਦੇ ਸਾਰੇ ਜੋੜ ਅਤੇ ਮਾਸਪੇਸ਼ੀਆਂ ਡਿਪੋਜ਼ਿਟ ਹੋਏ ਯੂਰਿਕ ਐਸਿਡ ਤੋਂ ਮੁਕਤ ਹੋ ਜਾਂਦੇ ਹਨ। ਦਵਾਈ ਸ਼ੁਰੂ ਕਰਨ ਤੋਂ ਪਹਿਲਾਂ ਕਿਸੇ ਭਰੋਸੇਯੋਗ ਲੈਬ ਤੋਂ ਚਾਰ ਬਲੱਡ ਟੈਸਟ ਕਰਾਉਣੇ ਜ਼ਰੂਰੀ ਹਨ, ਜਿਵੇਂ uric acid, RA factor, creatinine, blood urea। Test reports study ਕਰਕੇ ਅਤੇ ਤੁਹਾਡੀਆਂ ਸਮੱਸਿਆਵਾਂ ਉੱਤੇ ਡਿਸਕਸ਼ਨ ਕਰਕੇ ਤੁਰੰਤ ਫੈਸਲਾ ਹੋ ਜਾਵੇਗਾ ਕਿ ਤੁਸੀਂ ਕਿੰਨੇ ਸਮੇਂ 'ਚ ਹਮੇਸ਼ਾ ਲਈ ਠੀਕ ਹੋ ਸਕਦੇ ਹੋ। ਜੇਕਰ ਦੱਸੇ ਅਨੁਸਾਰ ਇਲਾਜ ਦੌਰਾਨ ਖਾਣ ਪੀਣ ਰੱਖਦੇ ਹੋ ਅਤੇ ਦਵਾਈ ਬੰਦ ਤੋਂ ਬਾਅਦ ਦੱਸੇ ਅਨੁਸਾਰ ਖਾਣ ਪੀਣ ਦਾ ਧਿਆਨ ਰੱਖਦੇ ਹੋ, ਤਾਂ ਮੇਰਾ ਵਾਅਦਾ ਹੈ ਤੁਹਾਡੇ ਨਾਲ, ਪੂਰੀ ਉਮਰ ਠੀਕ ਰਹੋਗੇ। ਇਲਾਜ ਸ਼ੁਰੂ ਕਿਵੇਂ ਹੋਵੇ? ਦੋਸਤੋ, ਮਰੀਜ਼ਾਂ ਦੀਆਂ ਦੋ ਸ਼੍ਰੇਣੀਆਂ ਹਨ। ਪਹਿਲੀ ਸ਼੍ਰੇਣੀ ਵਿੱਚ ਉਹ ਮਰੀਜ਼ ਆਉਂਦੇ ਹਨ ਜਿਹੜੇ ਯੂਰਿਕ ਐਸਿਡ ਦੇ ਨਾਲ-ਨਾਲ ਹੋਰ ਵੀ ਗੰਭੀਰ ਬਿਮਾਰੀਆਂ ਨਾਲ ਜੂਝ ਰਹੇ ਹਨ ਅਤੇ ਦਿਨ 'ਚ ਕਈ ਪ੍ਰਕਾਰ ਦੀਆਂ ਗੋਲੀਆਂ ਅਤੇ ਹੋਰ ਦਵਾਈਆਂ ਵਰਤਦੇ ਹਨ। ਇਸ ਸ਼੍ਰੇਣੀ ਦੇ ਮਰੀਜ਼ ਘਰ ਬੈਠੇ ਇਲਾਜ ਲਈ ਦਵਾਈ ਨਹੀਂ ਮੰਗਵਾ ਸਕਦੇ, ਕਿਉਂਕਿ ਉਹਨਾਂ ਮਰੀਜ਼ਾਂ ਨਾਲ ਸਾਰੀਆਂ ਬਿਮਾਰੀਆਂ ਅਤੇ ਦਵਾਈਆਂ ਉੱਤੇ ਚਰਚਾ ਕਰਨੀ ਜ਼ਰੂਰੀ ਹੈ। ਦੂਜੀ ਸ਼੍ਰੇਣੀ 'ਚ ਉਹ ਮਰੀਜ਼ ਹਨ ਜਿਹੜੇ ਯੂਰਿਕ ਐਸਿਡ ਕਰਕੇ ਸਰੀਰਕ ਦਰਦਾਂ ਭੋਗ ਰਹੇ ਹਨ, ਪਰ ਕਿਸੇ ਗੰਭੀਰ ਰੋਗ ਦਾ ਸ਼ਿਕਾਰ ਨਹੀਂ ਹਨ। ਉਹ ਮਰੀਜ਼ ਘਰ ਬੈਠੇ ਇਲਾਜ ਲਈ ਦਵਾਈ ਮੰਗਵਾ ਸਕਦੇ ਹਨ। ਦੋਸਤੋ, ਵੀਡੀਓ ਪੂਰੀ ਵੇਖਣ ਤੋਂ ਬਾਅਦ ਇੱਕ ਗੱਲ ਦੀ ਗੰਢ ਬੰਨ੍ਹ ਲਓ। ਜੇਕਰ ਪਹਿਲਾਂ ਤੋਂ ਹੀ ਤੁਹਾਡਾ ਕਿਤੋਂ ਇਲਾਜ ਚੱਲ ਰਿਹਾ ਹੈ ਅਤੇ ਤੁਹਾਨੂੰ ਇਲਾਜ ਉੱਤੇ ਪੂਰਨ ਭਰੋਸਾ ਹੈ ਕਿ ਇਲਾਜ ਬੰਦ ਕਰਨ ਤੋਂ ਬਾਅਦ ਤੁਸੀਂ ਪੂਰੀ ਤਰ੍ਹਾਂ ਠੀਕ ਰਹੋਗੇ, ਤਾਂ ਤੁਹਾਨੂੰ ਇਲਾਜ ਬੰਦ ਨਹੀਂ ਕਰਨਾ ਚਾਹੀਦਾ। ਜੇਕਰ ਭਰੋਸਾ ਨਹੀਂ ਹੈ ਤਾਂ 10 ਦਿਨ ਲਈ ਇਲਾਜ ਬੰਦ ਕਰਕੇ ਵੇਖ ਲਓ, ਨਤੀਜਾ ਤੁਹਾਡੇ ਸਾਹਮਣੇ ਹੋਵੇਗਾ। ਵੀਡੀਓ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ। ਤੁਸੀਂ ਸਾਰੇ ਤੰਦਰੁਸਤ ਰਹੋ ਅਤੇ ਲੰਮੀਆਂ ਉਮਰਾਂ ਜੀਵੋ। ਸਤਿ ਸ਼੍ਰੀ ਅਕਾਲ।